ਤਾਂ ਵਾਤਾਵਰਣ ਦੀ ਸੰਭਾਲ ਯਾਨੀ ਕਿ ਸਾਡੇ ਆਉਣ ਵਾਲੇ ਭਵਿੱਖ ਦੀ ਸਾਂਭ ਸੰਭਾਲ। ਤਾਂ ਬਿਲਕੁਲ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਯਾਨੀ ਕਿ ਵਾਤਾਵਰਣ ਨੂੰ ਸੁਧਾਰਨ ਦੇ ਲਈ ਵੱਖਰੇ ਤਰੀਕੇ ਦੇ ਨਾਲ ਉਪਰਾਲੇ ਜ਼ਰੂਰ ਕੀਤੇ ਜਾ ਰਹੇ ਨੇ ਤੇ ਇਸੇ ਤਰੀਕੇ ਦੇ ਨਾਲ ਮੋਗਾ ਵਿਖੇ ਵਾਤਾਵਰਣ ਨੂੰ ਸੁਧਾਰਨ ਲਈ ਯੂਥ ਅਕਾਲੀ ਦਲ ਤੇ ਗੁਰੂ ਨਾਨਕ ਕਾਲਜ ਮੋਗਾ ਦੇ ਵਿਦਿਆਰਥੀ ਪ੍ਰਿੰਸੀਪਲ ਵੱਲੋਂ ਕਾਲਜ ਦੇ ਵਿੱਚ ਬੂਟੇ ਲਗਾਏ ਗਏ ਤੇ ਬੂਟੇ ਦਾ ਲੰਗਰ ਵੀ ਲਗਾਇਆ ਗਿਆ। ਜੀ ਹਾਂ, ਇਸ ਮੌਕੇ ਪੰਜਾਬ ਕੇਬਲ ਦੇ ਮੁਖੀ ਤੇ ਹਲਕਾ ਇੰਚਾਰਜ ਸਨੀ ਗਿੱਲ ਨੇ ਬੂਟੇ ਲਗਾ ਕੇ ਵੰਡੇ ਅਤੇ ਕਿਹਾ ਕਿ ਜੇਕਰ ਬੱਚੇ ਬੂਟੇ ਲਗਾਉਣਗੇ ਤਾਂ ਉਹਨਾਂ ਦਾ ਪਾਲਣ ਪੋਸ਼ਣ ਵੀ ਜ਼ਰੂਰ ਕੀਤਾ ਜਾਏਗਾ। ਇਸ ਤੋਂ ਬਾਅਦ ਉਹਨਾਂ ਦੀ ਕੀ ਹੈ ਜ਼ੁਬਾਨੀ, ਇੱਕ ਵਾਰ ਤੁਸੀਂ ਆਪ ਹੀ ਸੁਣ ਲਵੋ।
ਗਿੱਲ ਸਾਹਿਬ, ਅੱਜ ਯੂਥ ਅਕਾਲੀ ਦਲ ਦੇ ਜਿਹੜੇ ਹੈਗੇ ਨੇ ਵਰਕਰ ਔਰ ਗੁਰੂ ਨਾਨਕ ਕਾਲਜ ਦੇ ਸਟੂਡੈਂਟਸ ਵੱਲੋਂ ਮਿਲ ਕੇ ਜਿਹੜਾ ਹੈਗਾ ਅਹ ਪੌਦਾ ਰੋਪਣ ਕੀਤਾ ਜਾ ਰਿਹਾ ਔਰ ਨਾਲ ਦੀ ਨਾਲ ਪੌਦਿਆਂ ਦਾ ਲੰਗਰ ਵੀ ਲਗਾਇਆ।
ਅੱਜ ਮੋਗਾ ਵਿਖੇ ਗੁਰੂ ਨਾਨਕ ਕਾਲਜ ਦੀ ਮੈਨੇਜਮੈਂਟ ਤੇ ਪ੍ਰਿੰਸੀਪਲ ਸਾਹਿਬਾ ਦੇ ਸਹਿਯੋਗ ਦੇ ਨਾਲ ਯੂਥ ਅਕਾਲੀ ਦਲ ਜ਼ਿਲ੍ਹਾ ਮੋਗਾ ਵੱਲੋਂ ਤੇ ਗੁਰੂ ਨਾਨਕ ਕਾਲਜ ਦੇ ਸਟੂਡੈਂਟ ਐਸੋਸੀਏਸ਼ਨ ਜਿਹੜੀ ਹੈਗੀ ਆ ਯੂਥ ਅਕਾਲੀ ਦਲ ਦੀ ਇਕਾਈ ਮੋਗਾ ਵਿਧਾਨ ਸਭਾ ਦੀ, ਉਹਦੇ ਵੱਲੋਂ ਅੱਜ ਪੌਦਿਆਂ ਦਾ ਲੰਗਰ ਲਗਾਇਆ ਗਿਆ, ਕਿਉਂਕਿ ਜੋ ਅੱਜ ਹਾਲਾਤ ਆ ਵਾਤਾਵਰਨ ਦੇ ਸਾਰੇ ਦੁਨੀਆ ਦੇ ਵਿੱਚ ਹੀ, ਉਹਦੇ ਵਿੱਚ ਹੀ ਆਪਣਾ ਇੰਡੀਆ, ਉਹਦੇ ਵਿੱਚ ਹੀ ਆਪਾਂ ਪੰਜਾਬ ਵਾਲੇ ਆ। ਕੋਈ ਟਾਈਮ ਹੁੰਦਾ ਸੀ ਹਰਿਆਲੀ ਵਾਸਤੇ ਪੰਜਾਬ ਨੂੰ ਯਾਦ ਕੀਤਾ ਜਾਂਦਾ ਸੀ, ਪੰਜਾਂ ਪਾਣੀਆਂ ਦੀ ਧਰਤੀ ਨੂੰ, ਪੰਜਾਬ ਨੂੰ ਪਾਣੀਆਂ ਵਾਸਤੇ, ਮਿੱਠੇ ਪਾਣੀਆਂ ਦੇ ਸਰੋਤ ਵਾਸਤੇ ਯਾਦ ਕੀਤਾ ਜਾਂਦਾ ਸੀ। ਅੱਜ ਪਾਣੀ ਵੀ ਗੰਧਲੇ ਹੋ ਗਏ ਪੰਜਾਬ ਦੇ ਤੇ ਪੰਜਾਬ ਦਾ ਵਾਤਾਵਰਨ ਵੀ ਦੂਸ਼ਿਤ ਹੋ ਗਿਆ। ਉਹਦਾ ਇਫੈਕਟ ਸਾਡੀਆਂ ਸਿਹਤਾਂ ਦੇ ਉੱਤੇ ਕੈਂਸਰ ਦੇ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਰਿਹਾ। ਜੋ ਹਾਲਾਤ ਅੱਜ ਪਾਣੀ ਕਰਕੇ ਕਾਲਾ ਪੀਲੀਆ ਹੋ ਰਿਹਾ, ਕੈਂਸਰ ਹੋ ਰਿਹਾ ਵਾਤਾਵਰਨ ਕਰਕੇ, ਉਹਨੂੰ ਰੋਕਥਾਮ ਵਾਸਤੇ ਅੱਜ ਯੂਥ ਅਕਾਲੀ ਦਲ ਮੋਗਾ ਦੀ ਟੀਮ ਵੱਲੋਂ ਗੁਰੂ ਨਾਨਕ ਕਾਲਜ ਮੋਗਾ ਦੀ ਮੈਨੇਜਮੈਂਟ ਦੇ ਨਾਲ ਮਿਲ ਕੇ ਸਟੂਡੈਂਟ ਜਿਹੜੇ ਆ, ਯੂਥ ਅਕਾਲੀ ਦਲ ਦੀ ਐਸਓਆਈ ਦੀ ਟੀਮ ਤੇ ਯੂਥ ਅਕਾਲੀ ਦਲ ਦੀ ਟੀਮ ਨੇ ਮਿਲ ਕੇ ਅੱਜ ਬੂਟਿਆਂ ਦਾ ਲੰਗਰ ਲਾਇਆ ਤੇ ਵੱਧ ਤੋਂ ਵੱਧ ਯੋਗਦਾਨ ਪਾਉਣ ਦਾ ਪ੍ਰਣ ਕੀਤਾ ਕਿ ਵਾਤਾਵਰਨ ਦੀ ਰੱਖਿਆ ਵਾਸਤੇ, ਵਾਤਾਵਰਨ ਨੂੰ ਖੁਸ਼ਹਾਲ ਬਣਾਉਣ ਵਾਸਤੇ ਵੱਧ ਤੋਂ ਵੱਧ ਜਿਹੜਾ ਸਾਡਾ ਯੂਥ ਅਕਾਲੀ ਦਲ ਆ ਯੋਗਦਾਨ ਪਾਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਨਾਨਕ ਕਾਲਜ ਦੇ ਸਟੂਡੈਂਟਸ ਨਾਲ ਮਿਲ ਕੇ ਯੂਥ ਅਕਾਲੀ ਦਲ ਦੀ ਟੀਮ ਮੋਗਾ ਵੱਲੋਂ ਜਿਹੜਾ ਕਿ ਇੱਥੇ ਬੂਟਿਆਂ ਦਾ ਲੰਗਰ ਲਾਇਆ। ਇਹਦਾ ਸਾਡਾ ਮੇਨ ਮੰਤਵ ਇਹ ਸੀਗਾ ਕਿ ਵਾਤਾਵਰਨ ਆ ਜਿਹੜਾ ਬਹੁਤ ਦੂਸ਼ਿਤ ਹੋ ਰਿਹਾ, ਗਲੋਬਲ ਵਾਰਮਿੰਗ ਵੱਧ ਰਹੀ ਆ, ਉਹਦੇ ਕਰਕੇ ਅਸੀਂ ਜਿਹੜੇ ਬੂਟਿਆਂ ਦਾ ਲੰਗਰ ਲਾਇਆ ਅਤੇ ਇਹ ਸਟੂਡੈਂਟਸ ਨੂੰ ਬੂਟੇ ਦਿੱਤੇ ਆ ਅਤੇ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਇਹ ਬੂਟਾ ਆਪਣੇ ਘਰੇ ਜਾ ਕੇ ਲਾਓ, ਆਪਣੇ ਖੇਤਾਂ ਵਿੱਚ ਲਾਓ ਅਤੇ ਇਹਦੀ ਆਪ ਸਾਂਭ ਸੰਭਾਲ ਕਰੋ ਅਤੇ ਇਹਨੂੰ ਪਾਲੋ, ਕਿਉਂਕਿ ਆਪਾਂ ਬੂਟੇ ਲਾ ਤਾਂ ਦਿੰਦੇ ਹਾਂ ਪਰ ਮੁੜ ਕੇ ਉਹਨਾਂ ਨੂੰ ਸਾਂਭਦੇ ਨਹੀਂ, ਉਹਨਾਂ ਦੀ ਕਦਰ ਨਹੀਂ ਕਰਦੇ। ਇਸ ਕਰਕੇ ਬੂਟੇ ਲਾਉਣ ਦੇ ਨਾਲ ਨਾਲ ਉਹਨਾਂ ਨੂੰ ਸਾਂਭਣਾ ਜ਼ਰੂਰੀ ਹੈ। ਅਤੇ ਇਸ ਤੋਂ ਬਾਅਦ ਸਾਡੀਆਂ ਭੈਣਾਂ ਨੇ ਇੱਥੇ ਜਿਹੜੀ ਆਪਣੀ ਡਾਕਟਰ ਭੈਣ ਆ ਜਿਹਦਾ ਉੱਥੇ ਬਹੁਤ ਬੁਰੀ ਤਰ੍ਹਾਂ ਰੇਪ ਹੋਇਆ, ਉਹਦੇ ਵਾ ਕਰਕੇ ਉਹਨਾਂ ਨੇ ਇੱਥੇ ਪ੍ਰੋਟੈਸਟ ਕੀਤਾ। ਅਸੀਂ ਉਹਨਾਂ ਦੇ ਵੀ ਨਾਲ ਆ, ਯੂਥ ਅਕਾਲੀ ਦਲ ਵੱਲੋਂ ਸਾਨੂੰ ਪੂਰਾ ਸਹਿਯੋਗ ਦਿੰਦੇ ਹਾਂ ਉਹਨਾਂ ਨੂੰ ਅਤੇ ਅਸੀਂ ਉਹਨਾਂ ਦੇ ਬਿਲਕੁਲ ਨਾਲ ਆ ਅਤੇ ਜਿਹੜੀ ਐਂਟੀ ਸੋਸ਼ਲ ਐਕਟੀਵਿਟੀਜ਼ ਹੋ ਰਹੀਆਂ ਇਹਦੇ ਖਿਲਾਫ।
ਲਗਾਤਾਰ ਪਾਣੀ ਜਿਹੜਾ ਹੈਗਾ ਡਾਊਨ ਜਾ ਰਿਹਾ ਹੈਗਾ, ਵਾਤਾਵਰਨ ਬਹੁਤ ਦੂਸ਼ਿਤ ਹੋ ਰਿਹਾ, ਪਰ ਅੱਜ ਉਹਨੂੰ ਬਚਾਉਣ ਵਾਸਤੇ ਗੁਰੂ ਨਾਨਕ ਕਾਲਜ ਦੇ ਬੱਚਿਆਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ
ਅ, ਅੱਜ ਯੂਥ ਅਕਾਲੀ ਦਲ ਵੱਲੋਂ ਗੁਰੂ ਨਾਨਕ ਕਾਲਜ ਦੇ ਸਹਿਯੋਗ ਦੇ ਨਾਲ ਵਾਤਾਵਰਨ ਨੂੰ ਅ, ਜਿਹੜਾ ਅ, ਵਾਤਾਵਰਨ ਸੰਬੰਧੀ ਇੱਕ ਮੁਹਿੰਮ ਜਿਹੜੀ ਹੈ ਉਹ ਵਿੱਢੀ ਗਈ ਹੈ, ਇੱਕ ਪ੍ਰੋਗਰਾਮ ਕੀਤਾ ਗਿਆ ਜਿਸ ਦੇ ਤਹਿਤ ਜੋ ਰੁੱਖਾਂ ਦੀ ਲਗਾਤਾਰ ਗਿਣਤੀ ਘਟਦੀ ਜਾ ਰਹੀ ਹੈ ਪੰਜਾਬ ਦੇ ਵਿੱਚ, ਜਿਸ ਨੇ ਈਕੋ ਸਿਸਟਮ ਨੂੰ ਖਰਾਬ ਕਰ ਦਿੱਤਾ ਹੈ ਔਰ ਸਾਡੀ ਗਲੋਬਲ ਗਲੋਬਲ ਵਾਰਮਿੰਗ ਦਾ ਜਿਹੜਾ ਮੇਨ ਕਾਰਨ ਬਣ ਰਹੀ ਹੈ। ਉਹਦੇ ਤਹਿਤ ਨੌਜਵਾਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਿਲ ਕੇ ਇਹ ਉੱਦਮ ਕੀਤਾ ਹੈ ਕਿ ਬੂਟੇ ਲਾਏ ਵੀ ਗਏ ਔਰ ਲੰਗਰ ਵੀ ਬੂਟਿਆਂ ਦਾ ਜਿਹੜਾ ਲਾਇਆ ਜਾ ਰਿਹਾ। ਇਸ ਦੇ ਵਿੱਚ ਦੇਵ ਅਸ਼ੀਸ਼ ਮਲਿਕ ਸਾਡੇ ਯੂਥ ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ, ਸੁਖ ਗਿੱਲ ਜੀ, ਸਾਰੇ ਹੀ ਨੌਜਵਾਨਾਂ ਦੀ ਟੀਮ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਗੁਰੂ ਨਾਨਕ ਕਾਲਜ ਦੇ ਪ੍ਰਿੰਸੀਪਲ ਡਾਕਟਰ ਜਤਿੰਦਰ ਪਾਲ ਕੌਰ ਜੀ, ਉਹਨਾਂ ਵੱਲੋਂ ਸਾਰਿਆਂ ਵੱਲੋਂ ਸਹਿਯੋਗ ਦੇ ਨਾਲ ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਔਰ ਮੈਂ ਇਹਨਾਂ ਨੌਜਵਾਨਾਂ ਨੂੰ ਵਧਾਈ ਦਿੰਦਾ ਕਿ ਅਜਿਹੇ ਉਪਰਾਲੇ ਜਿਹੜੇ ਹੈ ਵਾਤਾਵਰਨ ਨੂੰ ਧਿਆਨ 'ਚ ਰੱਖਦੇ ਹੋਏ ਹੋਣੇ ਚਾਹੀਦੇ ਆ ਤਾਂ ਕਿ ਸਾਡੇ ਸਾਰਿਆਂ ਦੇ ਲਈ ਇਹ ਚੀਜ਼ ਜਿਹੜੀ ਹੈ ਸਹਿਯੋਗੀ ਹੋ ਸਕੇ।
ਕਾਲਜ ਦੇ ਸਟੂਡੈਂਟਸ ਜਿਹੜੇ ਹੈਗੇ ਨੇ ਵਾਤਾਵਰਣ ਨੂੰ ਸ਼ੁੱਧ ਕਰਨ ਵਾਸਤੇ ਪੌਦੇ ਲਗਵਾ ਵੀ ਰਹੇ ਨੇ ਤੇ ਲੰਗਰ ਵੀ ਲਗਾ ਰਹੇ ਨੇ।
ਬਹੁਤ ਹੀ ਵਧੀਆ ਇਹ ਗੁਰੂ ਨਾਨਕ ਕਾਲਜ ਮੋਗਾ ਦੇ ਵਿਦਿਆਰਥੀਆਂ ਵੱਲੋਂ ਅੱਜ ਇਹ ਬਹੁਤ ਕਹਿ ਲਓ ਪਵਿੱਤਰ ਤੇ ਉੱਤਮ ਜਿਹੜਾ ਹੈਗਾ ਵਾ, ਆਪਣੇ ਆਪ ਦਾ ਫਰਜ਼ ਸਮਝਦੇ ਹੋਏ ਵਾਤਾਵਰਣ ਨੂੰ ਕਿਵੇਂ ਅਸੀਂ ਸੇਵ ਕਰੀਏ, ਵਾਤਾਵਰਣ ਨੂੰ ਕਿਵੇਂ ਅਸੀਂ ਦੇਖ ਰਹੇ ਹਾਂ ਗਲੋਬਲਾਈ ਗਲੋਬਲ ਜਿਹੜੀ ਵਾਰਮਿੰਗ ਹੋ ਰਹੀ ਹੈ, ਉਸ ਦੇ ਕਰਕੇ ਸਾਡਾ ਸਾਰਾ ਪੋਲਿਊਸ਼ਨ ਕਰਕੇ ਸਾਰਾ ਸਾਡਾ ਵਾਤਾਵਰਨ ਜਿਹੜਾ ਹੈਗਾ ਉਹ ਦੂਸ਼ਿਤ ਹੋ ਰਿਹਾ ਹੈਗਾ। ਉਸ ਨੂੰ ਕਰਨ ਵਾ ਉਸ ਨੂੰ ਸ ਠੀਕ ਕਰਨ ਵਾਸਤੇ ਅੱਜ ਬੱਚਿਆਂ ਨੇ ਵਣ ਮਹੋਤਸਵ ਮਨਾਉਂਦੇ ਹੋਏ ਪੌਦੇ ਲਗਾਏ ਨੇ। ਵੱਖ-ਵੱਖ ਤਰ੍ਹਾਂ ਦੇ ਪੌਦੇ ਬੱਚੇ ਆਪਣੀ ਫੋਰੈਸਟ ਡਿਪਾਰਟਮੈਂਟ ਤੋਂ ਲੈ ਕੇ ਆਏ ਨੇ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਬੱਚਿਆਂ ਦੇ ਲਈ ਇਹ ਬਹੁਤ ਇੱਕ ਪ੍ਰੇਰਿਤ ਕਰਨ ਵਾਸਤੇ ਦੂਜੇ ਬੱਚਿਆਂ ਨੂੰ ਉੱਤਮ ਕਦਮ ਹੈ ਕਿ ਅਸੀਂ ਇਸ ਵਾਤਾਵਰਨ ਨੂੰ ਕਿਵੇਂ ਸ਼ੁੱਧ ਅਤੇ ਸਾਫ਼ ਕਰ ਸਕਦੇ ਹੈਗੇ ਆ। ਸੋ ਇਹ ਸਾਰਾ ਸਿਹਰਾ ਬੱਚਿਆਂ ਦੇ, ਵਿਦਿਆਰਥੀਆਂ ਦੇ, ਗੁਰੂ ਨਾਨਕ ਕਾਲਜ ਮੋਗਾ ਦੇ ਵਿਦਿਆਰਥੀ ਅਤੇ ਸਟਾਫ ਦੇ ਉੱਤੇ ਜਾਂਦਾ ਹੈ। ਸਾਨੂੰ ਜਿੰਨੇ ਵੀ ਵੱਧ ਤੋਂ ਵੱਧ ਰੁੱਖ ਲਗਾਵਾਂਗੇ, ਆਕਸੀਜਨ ਵੀ ਸਾਫ਼ ਮਿਲੇਗੀ। ਸਾਨੂੰ ਸਾਹ ਦੇ ਲਈ ਬੱਚਿਆਂ ਨੂੰ ਪ੍ਰੋਬਲਮ ਹੋ ਰਹੀ ਹੈ, ਅਸੀਂ ਦੇਖ ਰਹੇ ਹਾਂ ਕਿ ਪੋਲਿਊਸ਼ਨ ਕਰਕੇ। ਸੋ ਇਹ ਜਿਹੜਾ ਅੱਜ ਦਾ ਦਿਨ ਹੈ, ਇਸ 'ਤੇ ਮੈਂ ਮੁਬਾਰਕਬਾਦ ਦਿੰਦੀ ਹਾਂ ਗੁਰੂ ਨਾਨਕ ਕਾਲਜ ਮੋਗਾ ਦੇ ਵਿਦਿਆਰਥੀਆਂ ਨੂੰ। ਸਾਡੇ ਨਾਲ ਇਹਨਾਂ ਨੂੰ ਬੱਚਿਆਂ ਨੂੰ ਹੈਲਪ ਕਰਨ ਵਾਸਤੇ ਪੌਦੇ ਦੇਣੇ, ਹੋਰ ਇਹਨਾਂ ਨੂੰ ਸਾਰਾ ਮੋਟੀਵੇਟ ਕਰਨ ਵਾਸਤੇ ਸਾਡੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਦੇਵ ਆਸ਼ੀਸ਼ ਜੀ ਵੀ ਪਹੁੰਚੇ ਨੇ ਸਾਡੇ ਵਿੱਚ। ਅੱਜ ਸਾਡੇ ਸਰਦਾਰ ਰਾਜਵਿੰਦਰ ਸਿੰਘ ਜੀ ਵੀ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ, ਸਨੀ ਗਿੱਲ ਜੀ ਵੀ ਪਹੁੰਚ ਰਹੇ ਨੇ, ਉਹ ਵੀ ਪੌਦਾ ਲਗਾਉਣਗੇ। ਸੋ ਮੈਂ ਇਹਨਾਂ ਅਕਾਲੀ ਲੀਡਰਾਂ ਦਾ, ਜਿਨ੍ਹਾਂ ਨੇ ਸਾਡੇ ਵਿਦਿਆਰਥੀਆਂ ਨੂੰ ਇੱਕ ਲੀਡਰਸ਼ਿਪ ਵੀ ਦੇ ਰਹੇ ਨੇ ਅਤੇ ਸੇਧ ਵੀ ਦੇ ਰਹੇ ਨੇ ਕਿ ਕਿਵੇਂ ਅਸੀਂ ਆਪਣੇ ਆਪ ਨੂੰ, ਵਾਤਾਵਰਨ ਨੂੰ ਇੱਕ ਅੱਛੇ ਨਾਗਰਿਕ ਬਣ ਕੇ ਜਿਹੜਾ ਹੈਗਾ ਪੇਸ਼ ਕਰਨਾ ਹੈ। ਸੋ ਇਹਨਾਂ ਦਾ ਸਿਹਰਾ ਬੱਚਿਆਂ ਨੂੰ ਵੀ ਅਤੇ ਇਹਨਾਂ ਅਕਾਲੀ ਲੀਡਰਸ ਨੂੰ ਵੀ ਜਾਂਦਾ ਹੈ, ਜਿਨ੍ਹਾਂ ਨੇ ਇਹਨਾਂ ਨੂੰ ਮੋਟੀਵੇਟ ਕੀਤਾ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਵਿਦਿਆਰਥੀਆਂ ਦੀ, ਜਿਨ੍ਹਾਂ ਨੇ ਇਸ ਵਾਤਾਵਰਨ ਦਿਵਸ ਨੂੰ ਮਨਾਉਣ ਲਈ ਵੱਧ ਤੋਂ ਵੱਧ ਪੌਦੇ ਲਗਾਉਣ ਦਾ ਇੱਕ ਆਬਜੈਕਟਿਵ ਲਿਆ ਹੈ ਅਤੇ ਉਸ ਨੂੰ ਪੂਰਾ ਕਰਨਗੇ। ਮੈਂ ਇਹਨਾਂ ਨੂੰ ਪ੍ਰੇਰਨਾ ਦੇਵਾਂਗੀ ਕਿ ਇਹ ਬੂਟੇ ਸਿਰਫ ਲਗਾਉਣੇ ਹੀ ਨਹੀਂ ਹੈ, ਇਹਨਾਂ ਦੀ ਦੇਖਭਾਲ ਵੀ ਕਰਨੀ ਹੈ, ਇਹਨਾਂ ਦੀ ਸੰਭਾਲ ਵੀ ਕਰਨੀ ਹੈ ਅਤੇ ਇਹ ਵੀ ਦੇਖਣਾ ਹੈ ਕਿ ਇਹ ਕਿੰਨੇ ਜਿਹੜੇ ਹੈਗੇ ਨੇ ਅੱਗੇ ਅੱਗੇ ਵੱਧ ਸਕਦੇ ਨੇ। ਇਹਨਾਂ ਦੀ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ, ਸਿਰਫ ਲਗਾਉਣਾ ਹੀ ਸਾਡਾ ਮੰਤਵ ਨਹੀਂ ਹੈ।